ਵੇਚ ਚੋਰ ਪੁਲਿਸ ਤੋਂ ਕਿਤੇ ਅੱਗੇ ਨਿਕਲ ਗਈ ਹੈ ਮਿੱਤੇ ਦਿਨ ਹੀ ਕਾਨੂੰਗਾਂ ਦੇ ਸਠਿਆਲਾ ਪੁਲ ਤੇ ਇੱਕ ਪੈਟਰੋਲ ਪੰਪ ਲੁੱਟਣ ਤੋਂ ਬਾਅਦ ਇੱਕ ਚੱਕੀ ਅਤੇ ਕਰਿਆਨੇ ਦੀ ਦੁਕਾਨ ਦੇ ਕੰਦ ਪਾੜ ਕੇ ਚੋਰਾਂ ਨੇ ਚੋਰੀ ਦੇ ਸਵਾਰਦਾਤ ਨੂੰ ਅੰਜਾਮ ਦਿੱਤਾ ਸੀ ਮਿੱਤੇ ਦਿਨ ਹੀ ਜੀਵਨਵਾਲ ਪਿੰਡ ਦੇ ਵਿਖੇ ਇੱਕ ਬੈਂਕ ਸਰਕਾਰੀ ਬੈਂਕ ਦੇ ਨਾਲ ਸਥਿਤ ਮੋਬਾਈਲ ਦੁਕਾਨ ਦੇ ਕੰਦ ਪਿਛਲੇ ਕੰਦ ਪਾੜ ਕੇ ਨਕਾਬਪੋਸ਼ ਚੋਰਾਂ ਦੇ ਦੁਕਾਨਦਾਰ ਦਾ ਲੱਖਾਂ ਨੁਕਸਾਨ ਕੀਤਾ ਸੀ ਸੀਸੀਟੀਵੀ ਫੁਟੇਜ ਦੇ ਵਿੱਚ ਸਾਫ ਨਜ਼ਰ ਆਇਆ ਹੈ ਕਿ ਸਵੇਰੇ 3 ਵਜੇ ਦੇ ਕਰੀਬ ਦੁਕਾਨ ਦੇ ਵਿੱਚ ਵੜੇ ਹੋਏ ਚੋਰਾਂ ਦੇ ਵੱਲੋਂ ਲਗਭਗ ਅੱਧਾ ਕੰਟਾ ਦੁਕਾਨ ਦੇ ਵਿੱਚ ਘੁਮ ਘੁਮ ਕੇ ਮੋਬਾਈਲ ਫੋਨ ਕੁਝ ਰਿਪੇਅਰ ਲਈ ਆਏ ਪੁਰਾਣੇ ਫੋਨ ਅਤੇ ਮਹਿੰਗੀ ਮੋਬਾਈਲ ਐਸੈਸਰੀਜ਼ ਚੋਰੀ ਕੀਤੀਆਂ ਗਈਆਂ ਨੇ ਉੱਥੇ ਹੀ ਦੁਕਾਨਦਾਰ ਸੁਰਿੰਦਰਪਾਲ ਦਾ ਕਹਿਣਾ ਹੈ ਕਿ ਅਜੇ ਹੁਣ ਉਹ ਜਿਹੜਾ ਹੈ ਅਜੇ ਉਸ ਕੋਲ ਸੀਸੀਟੀਵੀ ਫੋਟੋਸ ਤੱਕ ਨਹੀਂ ਮੰਗੀ ਗਈ ਹੈ। ਨਾ ਸੁਰਿੰਦਰਾ ਮੇਰੀ ਦੁਕਾਨ ਮੋਬਾਈਲਾਂ ਦੀ ਬਬਲੀ ਜੀਨ ਵਾਲ ਦੇ ਵਿੱਚ ਪੰਜਾਬ ਐਂਡ ਸਿੰਧ ਦੇ ਇੱਕ ਦੇ ਨਾਲ ਮੇਰੀ ਦੁਕਾਨਵਾ ਸੋਰਾ 3:00 ਤੇ 3:00 ਵਜੇ ਮੇਰੀ ਦੁਕਾਨ ਦੀ ਚੋਰੀ ਹੋਈ ਹੈ ਜਦੋਂ ਮੈਂ ਦੁਕਾਨ ਤੇ ਆਇਆ 9:00 ਵਜੇ ਮੈਂ ਸ਼ਟਰ ਚੁੱਕਿਆ ਹੋਇਆ ਦੁਕਾਨ ਦਾ ਅੰਦਰ ਦੇਖਿਆ ਖਲਾਰਾ ਤੇ ਆਦਾ ਬਿਲਕੁਲ ਸਾਮਾਨੇ ਵਿਛਰੇ ਬੁਖਰੇ ਦਾ ਹੀ ਜੋ ਜਦੋਂ ਪਿਛਲੀ ਦੁਕਾਨ ਪਿਛਲੀ ਸਾਈਡ ਤੇ ਦੇਖਿਆ ਪਹਿਲੀ ਵਾਲੀ ਸਾਈਡ ਤੇ ਉਧਰ ਲੋਰਾ ਨੇ ਕੰਦ ਪਾੜੀ ਦੀ ਆ ਉਹਦੇ ਅੰਦਰ ਇੱਕ ਬੰਦਾ ਐਂਟਰ ਹੋਇਆਦਾ ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈ ਦੀ ਆ ਪੂਰੀ ਅੱਧੇ ਘੰਟੇ ਦੀ ਰਿਕਾਰਡਿੰਗ ਆ ਪੂਰੀ ਤਸੱਲੀ ਨਾਲ ਉਹਨੇ ਆਰਾਮ ਨਾਲ ਚੋਰੀ ਕੀਤੀ ਕੋਈ ਡਰਨੀਆਂ ਨੂੰ ਤੇ ਜੋ ਵੀ ਇਹਦੇ ਸਸ ਮੇਰਾ ਸਾਮਾਨ ਹੀ ਜਿਹਦੀ ਕੀਮਤ ਲਗਭਗ 1.5 ਲੱਖ ਦੇ ਲਗਛਕੀ ਹੋਈਆਂ ਜਿਹਦੇ ਵਿੱਚ ਕੋ ਨਵੇਂ ਮੋਬਾਈਲ ਹੀ ਕੋ ਸੈਂਗ ਦਾ ਨੋਨ ਹੀ ਰਿਪੇਅਰ ਵਾਲੇ ਹੀ ਐਸੈਸਰੀ ਹੀ ਸਪੀਕਰ ਹੈੱਡਫੋਨ ਜੋ ਵੀ ਸੀ ਉਹ ਸਾਰਾ ਸਮਾਨ ਲੈ ਗਿਆ ਵਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵਾਂ ਵੈਸੇ ਤੇ ਮੈਂ ਉਸ ਦਿਨ ਹੀ ਕੰਪਲੇਨ ਕਰਾਇਆ ਸੀ ਇਸ 스테ਜ ਦੀ ਕਿ ਮੇਰੀ ਚੋਰੀ ਹੋਈ ਹੈ ਇੱਕ ਮੇਰਾ ਆਪਣਾ ਫੋਨ ਹੀ ਜਿੱਤੇ ਮੈਂ ਚਾਰਜ ਵਗੈਰਾ ਕਰ ਰਿਆ ਉਹ ਵੀ ਉਹ ਨਾਲ ਲੈ ਗਿਆ ਤੇ ਉਹ ਮੈਂ ਨੰਬਰ ਲਿਖਾ ਕੇ ਆਇਆ ਵਾਂ ਉਹ ਵੀ ਡਰੈਸਿੰਗ ਦੇ ਸਾਹ ਲੱਗਾ ਹੋਏਗਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰ ਦਵਾਂਗੀ ਜਲਦੀ ਤੋਂ ਜਲਦੀ ਇਹ ਚੋਰਾਂ ਦੀ ਫੜ ਕੀਤੀ ਜਾਏ ਕਿਉਂਕਿ ਹੋਰ ਵੀ ਉਸ ਤੋਂ ਬਾਅਦ ਬਹੁਤ ਚੋਰੀਆਂ ਹੋਈਆਂ ਹਨ ਗਰਦਾਸਪੁਰ ਦੇ ਵਿੱਚ ਉਹੀ ਇਹੀ ਸੇਮ ਕੇਸ ਆ ਜਿਹਦੇ ਵਿੱਚ ਮਿਲੋ ਕਿ ਕੰਨ ਪਾੜੀ ਗਈ ਆ ਤੇ ਉਹੀ ਸੇਮ ਕੇਸ ਆ ਮੈਨੂੰ ਲੱਗਦਾ ਸਾਰੇ ਚੋਰ ਉਹੀ ਆ ਜਿਹੜੇ ਇੱਧਰ ਤੋਂ ਚੋਰੀ ਕਰਦੇ ਤੇ ਪ੍ਰਸ਼ਾਸਨ ਨੂੰ ਮੰਗਵਾਗੀ ਜਲਦੀ ਜਲਦੀ ਉਹ ਚੋਰਾਂ ਦੀ ਫੜ ਲਿਆ ਜਾਵੇ ਤਾਂ ਜੋ ਅੱਗੇ ਦੁਕਾਨਾਂ ਦੀ ਜਿਹੜਾ ਬਚਾਅ ਹੋ ਜੇ ਨਾ ਚੋਰੀ ਹੋਏ ਬਹੁਤ ਨੁਕਸਾਨ ਹੁੰਦਾ ਬਹੁਤ ਮੁਸ਼ਕਿਲ ਨਾਲ ਦੁਕਾਨ ਸਟੈਂਡ ਹੁੰਦੀ ਆ ਤੇ ਮੁਸ਼ਕਿਲ